ਆਪਣੇ ਪਿੰਡੋਂ ਹੀ ਲਿਆਈ ਬਾਈ ਰਵਾ।
ਠੀਕ ਆ।
15-20 ਸਾਲ ਹੋ ਗਏ।
20 ਸਾਲ ਪੁਰਾਣੇ ਰਵੇ ਦੀ ਹੈ।
ਹਾਂ, ਤੇ ਬਹੁਤ ਵਧੀਆ ਇਹ ਜਾਤ ਆ, ਨਾ ਤਾਂ ਵਰਾ ਭੰਨਣਾ ਤੇ ਗਾਈਆਂ ਨੂੰ ਛੱਡਣੀਆਂ ਪੈਂਦੀਆਂ।
ਠੀਕ ਆ। ਅੱਛਾ, ਇੱਕ ਗੱਲ ਹੋਰ। ਠੀਕ ਆ। ਮਲਾਈ ਤੇਰੇ ਅਨੁਮਾਨ ਕਿੰਨਾ ਦੁੱਧ ਦੇ ਜੂਗੀ ਬਈ ਤੇਰੇ ਸੋਚ ਦੇ ਮੁਤਾਬਕ?
ਜੇ ਤਾਂ ਆਪਣੇ ਘਰੇ ਸੂਪੀ ਤੇ ਆਪਾਂ 14 ਕਿਲੋ ਚਵਾ ਕੇ ਦੇਵਾਂਗੇ।
ਠੀਕ ਹੈ ਵੀਰੇ।
ਜੇ
ਵੀਡੀਓ ਨਾਲੋਂ, ਕਿਉਂਕਿ ਵੀਡੀਓ ਤੇ ਪਸ਼ੂ ਕਈ ਵਾਰੀ ਉਹ ਨਹੀਂ ਨਜ਼ਰ ਆਉਂਦਾ ਹੁੰਦਾ ਜਿਹੜਾ ਕੋਲੋਂ ਆਉਂਦਾ ਹੁੰਦਾ। ਵੇਖੋ ਬਾਈ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਲਈ ਆਪਾਂ ਲੈ ਕੇ ਪਹੁੰਚੇ ਹਾਂ ਤੁਹਾਨੂੰ ਮਿੱਤਰੋ ਪਿੰਡ ਸੱਦਾ ਸਿੰਘ ਵਾਲੇ ਦੇ ਵਿੱਚ। ਇਹ ਪਿੰਡ ਜ਼ਿਲ੍ਹੇ ਮੋਗੇ ਦਾ ਪਿੰਡ ਆ। ਸੱਦਾ ਸਿੰਘ ਵਾਲੇ ਤੋਂ ਜਿਹੜੇ ਸੜਕ ਡਗਰੂ ਵਾਲੀ ਆ, ਉਹ ਸੜਕ ਦੇ ਉੱਤੇ ਬਾਹਰ ਖੇਤਾਂ ਦੇ ਵਿੱਚ ਬਾਈ ਹੁਣਿਆਂ ਦਾ ਰਹਿਣ ਵਸੇਰਾ ਵਾ ਮਿੱਤਰੋ। ਜਦੋਂ ਤੁਸੀਂ ਡਗਰੂ ਫਾਟਕਾਂ ਤੋਂ ਉੱਥੇ ਸੱਦਾ ਸਿੰਘ ਵਾਲੇ ਪਿੰਡ ਦੇ ਵਿੱਚ ਐਂਟਰੀ ਕਰਨੀ ਆ ਨਾ ਮਿੱਤਰੋ, ਤੇ ਤੁਸੀਂ ਅੱਗੇ ਸਿੱਧਾ ਮੁੜ ਕੇ ਦੋ ਮੋੜ ਆਉਣਗੇ, ਦੋਵੇਂ ਮੋੜ ਮੁੜਨ ਤੋਂ ਬਾਅਦ ਤੀਜਾ ਮੋੜ ਨਹੀਂ ਮੁੜਨਾ ਤੁਸੀਂ ਮਿੱਤਰੋ। ਬਾਹਰ ਖੇਤਾਂ ਦੇ ਵਿੱਚ ਵੀਰੇ ਦੇ ਨਾਲ ਰਾਬਤਾ ਕਾਇਮ ਕਰ ਲਿਆ ਜੇ। ਘਰੇਲੂ ਪਰਿਵਾਰ ਆ ਤੇ ਇੱਕ ਪਹਿਲਣ ਝੋਟੀ 20 ਸਾਲ ਪੁਰਾਣੇ ਰਵੇ ਦੇ ਵਿੱਚੋਂ ਇਹ ਝੋਟੀ ਆ, ਕਿਉਂਕਿ ਇਹ ਗੱਲ ਤਾਂ ਦੱਸੀ ਆ ਬਈ ਰਵਾ ਪੁਰਾਣਾ, ਬਲੱਡ ਲਾਈਨ ਬਹੁਤ ਪੁਰਾਣੀ ਦੀ ਵਿੱਚੋਂ ਤੁਰੀ ਆਉਂਦੀ ਹੈ ਬਾਈ ਉਹਨਾਂ ਦੇ ਕੋਲੇ। ਕਰ ਲੈਂਦੇ ਆ ਗੱਲਬਾਤ, ਕੀ ਰਿਕਾਰਡ ਬੋਲਦੇ ਆ, ਕਿੰਨੇ ਦੁੱਧ ਦੀਆਂ ਮਾਲਕਣਾਂ ਰਹੀਆਂ ਹੋਈਆਂ, ਸਾਰੀ ਜਾਣਕਾਰੀ ਵੀਰੇ ਤੋਂ ਲੈਂਦੇ ਆ। ਸਤਿ ਸ਼੍ਰੀ ਅਕਾਲ ਵੱਡੇ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਆ ਵੱਡੇ ਵੀਰੇ?
ਬਹੁਤ ਵਧੀਆ ਬਾਈ।
ਸਿਹਤਾਂ ਦੇ ਪਰਿਵਾਰ ਵੀਰੇ?
ਬਹੁਤ ਵਧੀਆ, ਕਿਰਪਾ ਗੁਰੂ ਦੀ।
ਚਲੋ ਸ਼ੁਕਰ। ਨਾਮ ਦੱਸ ਦਈਏ ਕਰਾਂ ਦੀ?
ਲਵਪ੍ਰੀਤ ਜੀ।
ਲਵਪ੍ਰੀਤ। ਲਵਪ੍ਰੀਤ ਵੀਰੇ, ਬਾਹਰ ਖੇਤਾਂ ਦੇ ਵਿੱਚ ਘਰ ਕਿਹੜੇ ਪਾਸੇ ਆ ਗਿਆ ਆਪਣਾ?
ਆਪਣੇ ਵੀਰੇ ਦੋ ਸੇਲਰ ਆਉਣਗੇ ਡਗਰੂ ਉਤਰ ਕੇ, ਦੋਵਾਂ ਸੇਲਰਾਂ ਸਾਹਮਣੇ ਹੀ ਆ।
ਠੀਕ ਹੈ ਜੀ। ਠੀਕ ਹੈ, ਉਹ ਆਪੋਜੀਟ ਸ਼ੈਲਰਾਂ ਦੇ ਸਾਹਮਣੇ।
ਹਾਂਜੀ ਹਾਂਜੀ।
ਠੀਕ ਹੈ। ਅੱਛਾ, ਜਿਹੜੀ ਝੋਟੀ ਵੇਚਣੀ ਆਪਾਂ ਵੀਰੇ, ਕਿੰਨਵਾਂ ਸੂਆ ਸੂੰਦੀ ਆ ਐਤਕੀ?
ਇਹ ਪਹਿਲਣ ਪਲੂਣੀ ਬਾਈ।
ਪਲੂਣੀ ਆ ਹਜੇ।
ਹਾਂ,
ਕਿੰਨੀ ਉਮਰ ਦੀ ਹੋ ਗਈ ਹੋਊਗੀ ਬਾਈ?
ਉਮਰ ਬਾਈ ਹੋਊ 3.5 4 ਸਾਲ ਦੇ ਨੇੜੇ।
ਠੀਕ ਹੈ ਵੀਰੇ। ਅੱਛਾ, ਕੀ ਰਿਕਾਰਡ ਸੀ ਇਹਨਾਂ ਦਾ? ਤੁਸੀਂ ਦੱਸਦੇ ਸੀ ਆਫ ਕੈਮਰੇ ਤੇ ਵੀ ਬਹੁਤ ਪੁਰਾਣਾ ਠੀਕ ਆ।
ਇਹ ਆਪਣੇ ਪਿੰਡੋਂ ਹੀ ਲਿਆਈ ਬਾਈ ਰਵਾ, 15-20 ਸਾਲ ਹੋ ਗਏ।
20 ਸਾਲ ਪੁਰਾਣੇ ਰਵੇ ਦੀ ਹੈ।
ਹਾਂ, ਤੇ ਬਹੁਤ ਵਧੀਆ ਇਹ ਜਾਤ ਆ, ਨਾ ਤਾਂ ਵਰਾ ਭੰਨਣਾ ਤੇ ਗਾਈਆਂ ਨੂੰ ਛੱਡਣੀਆਂ ਪੈਂਦੀਆਂ।
ਠੀਕ ਆ। ਅੱਛਾ, ਇੱਕ ਗੱਲ ਹੋਰ। ਠੀਕ ਆ। ਮਲਾਈ ਨਹੀਂ ਅਸੀਲ ਝੋਟੀਆਂ।
ਹਾਂ
ਇੱਕ ਗੱਲ ਹੋਰ ਆ, ਤਿਆਰੀ ਬਹੁਤ ਸੋਹਣੀ ਕੀਤੀ ਇਹਨੇ ਕਰਮ ਵਾਲੀ ਨਾ।
ਹਾਂ, ਹਜੇ ਤਾਂ ਬਾਈ ਲੈ ਜੂ ਇਹ ਹਫਤਾ, 10 ਦਿਨ ਹੀ ਲੈ ਜੇ ਲੈ ਜੇ।
ਹਾਂ, ਲੈ ਜਾਣਾ ਬਈ ਹਫਤਾ ਇਹਨੇ। ਤੇਰੇ ਅਨੁਮਾਨ ਕਿੰਨਾ ਦੁੱਧ ਦੇ ਜੂਗੀ ਬਈ ਤੇਰੇ ਸੋਚ ਦੇ ਮੁਤਾਬਕ?
ਜੇ ਤਾਂ ਆਪਣੇ ਘਰੇ ਸੂਪੀ ਤੇ ਆਪਾਂ 14 ਕਿਲੋ ਚਵਾ ਕੇ ਦੇਵਾਂਗੇ।
ਠੀਕ ਹੈ ਵੀਰੇ।
ਜੇ ਅਗਲੇ ਦੇ ਘਰੇ ਜਾ ਵੜੀ ਤਾਂ ਅਗਲੇ ਦੀ ਕਿਸਮਤ।
ਹਾਂ, ਸੇਵਾ ਤੇ ਡਿਪੈਂਡ ਹੈ ਹਨਾ।
ਹਾਂਜੀ।
ਬਾਕੀ ਇੱਕ ਗੱਲ ਹੋਰ ਆ, ਮੰਨ ਲਾ ਸੀਲ ਸੂਲ ਬਹੁਤ ਆ ਝੋਟੀ ਹਨਾ।
ਹਾਂ ਹਾਂ, ਨਹੀਂ ਆਏ
ਦਿਨ ਕਿੰਨੀ ਤਰੀਕ ਨੂੰ ਪੂਰੇ ਆਂਦੇ?
ਦਿਨ ਇਹਦਾ ਬਈ ਹਫਤਾ ਰਹਿ ਗਿਆ।
ਹਫਤਾ ਰਹਿ ਗਿਆ, 7 ਦਿਨ ਬਾਕੀ ਆ ਹਜੇ ਹਨਾ।
ਹਾਂ ਹਾਂ,
ਬਹੁਤ ਚੰਗੀ ਨਿਖਰੀ ਹੋਈ ਆ ਬਾਈ ਥੱਲੋਂ। ਬਾਕੀ ਬਾਹਲਾ ਨਹੀਂ ਤਾਂ 12 13 ਦੁੱਧ ਤੋਂ ਜਾਂਦੀ ਵੀ ਨਹੀਂ ਯਾਰ ਝੋਟੀ ਹਨਾ।
14 ਕਿਲੋ ਦੇਊ ਬਾਈ ਖੁੱਲਾ ਹੀ।
ਥੱਲੋਂ ਬਹੁਤ ਖਰੀ ਆ। ਬਾਕੀ ਕਰਮ ਵਾਲੀ ਥਣ ਤੁਹਾਨੂੰ ਬਹੁਤ ਚੰਗਾ ਲੱਗਾ ਹੋਇਆ। ਨਾਲ ਇੱਕ ਫੋੜ ਜੀ ਹੈ ਕਿ ਵੈਸੀ ਮੂਮਣੀ ਜੀ ਹੈਗੀ ਆ ਹਨਾ, ਉਹਦਾ ਕੋਈ ਚੱਕਰ, ਹਾਂ ਕੋਈ ਚੱਕਰ ਨਹੀਂ।
ਮਾੜਾ ਜਿਹਾ ਮਾਸ ਜਿਹਾ। ਹਾਂ, ਵਿਚਾਲੇ ਉਹਦਾ ਕੋਈ ਨਹੀਂ।
ਲੈ ਵੀ ਸਿੰਗ ਸੂ ਤੋਰੀ ਬਾਈ ਕੱਢੀ ਜਦੋਂ ਲਵਪ੍ਰੀਤ ਬਾਹਰ ਨੂੰ ਵੀਰੇ। ਤੋਰਦੇ ਆ ਮਿੱਤਰੋ, ਤੁਹਾਨੂੰ ਮੈਂ ਬਾਹਰ ਕੱਢ ਕੇ ਵਿਖਾਉਣਾ।
ਆ ਜਾ ਪੁੱਤ, ਆ ਜਾ ਆ ਜਾ ਆ ਜਾ।
ਝੋਟੀ ਠੰਡੀ ਠੰਡੀ ਬਹੁਤ ਆ ਬਈ ਕਰਮ ਵਾਲੀ।
ਪਹਿਲਣ ਸੂਆ ਸੂੰਦੀ ਆ, ਹਜੇ ਹਫਤੇ ਦੀ ਕੱਚੀ ਆ, ਥਣ ਲੇਵੇ ਦੀ ਸਾਫ਼ ਤੇ ਸੁਥਰੀ ਆ ਬਾਈ। 20 ਸਾਲ ਪੁਰਾਣਾ ਰਵਾ ਬਾਈ ਹੁਣਾਂ ਦਾ, ਉਹ ਰਵੇ ਦੇ ਵਿੱਚੋਂ ਇਹ ਕਰਮਾਂ ਵਾਲੀ ਹੈਗੀ ਆ ਬਾਈ। ਆਹ ਵੇਖ ਲਓ ਵੀਰੇ, ਠੀਕ ਆ ਬਾਈ। ਥਣ ਲੱਗਾ ਬਹੁਤ ਚੰਗਾ ਬਾਈ, ਐਨ ਮੁੱਠੀ ਵਾਲਾ ਤੇ ਪਾਵਰ ਵਾਲਾ। ਬਾਕੀ ਵੱਡੀ ਗੱਲ ਇਹ ਆ ਵੀਰੇ ਵੀ ਝੋਟੀ ਘਰੇ ਰੱਖ ਲੋ ਜਿਹੜਾ ਭਰਾ, ਉਹਨੂੰ ਬਹੁਤ ਵਧੀਆ ਚੀਜ਼ ਰਹਿਣੀ ਆ ਘਰੇ ਰੱਖਣ ਵਾਲੇ ਬੰਦੇ ਨੂੰ, ਕਿਉਂਕਿ ਬਾਈ ਬਲੱਡ ਪੁਰਾਣਾ ਮਿਲ ਜਾਣਾ, ਰਵਾ ਪੁਰਾਣਾ ਮਿਲ ਜਾਣਾ, ਤੇ ਪੁਰਾਣੇ ਰਵੇ ਦੇ ਵਿੱਚ, ਪੁਰਾਣੀ ਲਾਈਨ ਦੇ ਵਿੱਚ ਦੁੱਧ ਫਿਰ ਕਈ ਵਾਰੀ ਹੁੰਦਾ ਵਾ ਬਈ, ਕੋਈ ਸ਼ੱਕ ਨਹੀਂ।
ਖੜਨੀ ਖੁੜਨੀ ਹੋਏ ਝੋਟੀ ਦੀ ਕਿੱਡੀ।
ਇਹ ਨਹੀਂ ਪਤਾ ਹੁੰਦਾ 15 ਕਿਲੋ ਤੇ ਵੀ ਚੱਲ ਜੇ ਤੇ ਚੱਲ ਜੇ, ਕਿਉਂਕਿ ਝੋਟੀ ਪਹਿਲਣ ਦਾ ਨਹੀਂ ਪਤਾ, ਥੱਲੋਂ ਖਰੀ ਹੋਣੀ ਲਾਜ਼ਮੀ ਹੈ। ਪੁੜਾ ਪਾੜਾ ਬਹੁਤ ਚੰਗਾ ਵਾ, ਸਿੰਗ ਬਹੁਤ ਚੰਗਾ ਵਾ, ਬਾਕੀ ਬਈ ਸਾਰੀ ਸਾਫ਼ ਆ ਝੋਟੀ ਬਣਦੇ ਵੀਰੇ।
ਚੜਾਈ ਚੜੂਈ ਬਹੁਤ ਆ ਪੁੜੇ ਦੀ। ਆ ਜਾ ਪੁੱਤ ਓਏ, ਪਿੱਛੋਂ ਬਣਾ ਲੈ ਕੇ।
ਲੇਵੇ ਲੂਵੇ ਵੱਲੋਂ ਬਈ ਕਰਮਾਂ ਵਾਲੀ ਸਾਫ ਸੁਥਰੀ ਆ ਜਿੰਨੀ ਹੈਗੀ ਆ ਵੀਰੇ।
ਹਟ ਜਾ।
ਬਾਕੀ ਬਾਈ ਤੁਸੀਂ ਜਦੋਂ ਮੰਨ ਲਓ ਆਓਗੇ, ਕੋਲੇ ਆ ਕੇ ਵੇਖੋਗੇ, ਤੁਹਾਨੂੰ ਇਹ ਤੋਂ ਵੱਧ ਪਸੰਦ ਆਊਗੀ ਵੀਡੀਓ ਨਾਲੋਂ, ਕਿਉਂਕਿ ਵੀਡੀਓ ਤੇ ਪਸ਼ੂ ਕਈ ਵਾਰੀ ਉਹ ਨਹੀਂ ਨਜ਼ਰ ਆਉਂਦਾ ਹੁੰਦਾ ਜਿਹੜਾ ਕੋਲੋਂ ਆਉਂਦਾ ਹੁੰਦਾ। ਵੇਖੋ ਬਾਈ, ਠੀਕ ਆ, ਆਹ ਲੇਵਾ ਇਹਨੂੰ ਲੱਗਾ ਤੇ ਆਹ ਲੱਗਾ ਇਹਨੂੰ ਥਣ। ਹੁਣ ਬਣਾ ਲਿਓ ਤੁਸੀਂ ਬਾਈ ਆਪਦਾ ਮਨ। ਨੰਬਰ ਬਾਈ ਦੱਸੀ ਕਿੰਨਾ ਲਵਪ੍ਰੀਤ ਬਾਈ?
98886 34558।
ਜੀ, ਇੱਕ ਵਾਰੀ ਹੋਰ ਬੋਲ ਦਿਓ।
98886 34558।
ਠੀਕ ਹੈ ਬਈ, ਇਹ ਨੰਬਰ ਤੇ ਕਰ ਲਿਓ ਲਵਪ੍ਰੀਤ ਵੀਰੇ ਨਾਲ ਤੁਸੀਂ ਰਾਬਤਾ ਕਾਇਮ। ਪਿੰਡ ਸੱਦਾ ਸਿੰਘ ਵਾਲਾ, ਜ਼ਿਲ੍ਹਾ ਮੋਗਾ, ਡਗਰੂ ਵਾਲੇ ਫਾਟਕਾਂ ਤੋਂ ਥੱਲੇ ਉਤਰ ਕੇ ਸ਼ੈਲਰਾਂ ਦੇ ਆਪੋਜੀਟ ਬਿਲਕੁਲ ਸਾਹਮਣੇ। ਇੱਕ ਕੱਟਾ ਵੀ ਆ ਬਾਈ ਦੇ ਕੋਲ ਅੰਦਰ ਖੜਾ, ਸੱਚ ਉਹ ਵੀ ਵਿਖਾਉਣਾ ਤੁਹਾਨੂੰ, ਵਿਖਾਈ ਦਈਏ।
ਆ ਜੀ।
ਕਿੰਨੇ ਚਿਰ ਦਾ ਲਵਪ੍ਰੀਤ ਬਾਈ ਇਹ?
ਇਹ 10 ਕੁ ਮਹੀਨਿਆਂ ਦਾ ਬਾਈ।
ਠੀਕ ਆ ਵੀਰੇ, ਲਿਆਈ ਬਾਹਰ ਨੂੰ ਕੱਢ ਕੇ ਇਹਨੂੰ ਬਾਈ।
ਬਾਹਰ ਲਿਆਉਣਾ ਪਾਸੇ ਹੋ ਜਾ।
ਲੈ ਜੀ ਮਿੱਤਰੋ, ਦੇਖੋ ਕਿਹੜਾ ਦੀ ਕੱਟਾ ਕਰਮ। ਇਹ ਕਿੰਨੇ ਚਿਰ ਦਾ ਲਵਪ੍ਰੀਤ ਵੀਰੇ?
ਇਹ 10 ਕੁ ਮਹੀਨਿਆਂ ਦਾ।
ਠੀਕ ਹੈ, ਕਿੰਨੇ ਦਾ ਦੇ ਦੇਂਗਾ ਲਵਪ੍ਰੀਤ ਬਾਈ?
ਤੇ ਕੋਈ ਨਹੀਂ, ਆਪਾਂ ਕਰ ਲਾਂਗੇ ਫੋਨ ਤੇ, ਜਾਇਜ਼ ਹੀ ਦੇ ਦਿਆਂਗੇ।
ਠੀਕ ਹੈ ਵੀਰੇ, ਠੀਕ ਹੈ। ਲੈ ਮਿੱਤਰੋ, ਠੀਕ ਆ। ਲੈ ਮਿੱਤਰੋ, ਜੇ ਅੱਗੇ ਭਰਾ ਨੇ ਘਰੇ ਰੱਖਣ ਨੂੰ ਲੈਣਾ, ਜਾਇਜ਼ ਕੱਟਾ ਮਿਲ ਜੂਗਾ ਬਾਈ। ਤੇ ਇਹਦਾ ਟੀਕੇ ਟੂਕੇ ਦਾ ਕੋਈ ਪਤਾ ਕਿ ਨਹੀਂ?
ਟੀਕੇ ਦਾ ਹੈਗਾ ਸਾਰਾ ਰਿਕਾਰਡ, ਮੋਹਰਾ ਦਾ ਪਿਓਰ।
ਬਸ ਠੀਕ ਹੈ, ਬਸ ਠੀਕ ਹੈ ਵੀਰੇ, ਉਹ ਦੇ ਦਿਆਂਗੇ ਡਿਟੇਲ ਆਪਾਂ।
ਹਾਂ, ਦੇ ਦਿਆਂਗੇ।
ਠੀਕ ਹੈ ਬਾਈ, ਨੰਬਰ ਸਕਰੀਨ ਤੇ ਆ, ਪਿੰਡ ਸੱਦਾ ਸਿੰਘ ਵਾਲਾ।